ਆ ਨਿੱਕੀ ਜੀ ਕਾਰ ਨੇ ਨਾ ਮਾਰ ਕੇ ਬਹੁਤ ਵੱਡੇ ਮਾਰੇ ਆ। ਲੇਹ ਲਦਾਖ ਦਾ ਵੀ ਟੂਰ ਕੀਤਾ ਹੋਇਆ ਇਸ ਨਿੱਕੀ ਜੀ ਕਾਰ ਨੇ, ਉੱਨੀ ਸੌ ਇਕਵੰਜਾ ਮਾਡਲ ਆ। ਤੇ ਤੁਹਾਨੂੰ ਮੈਂ ਕਮਾਲ ਦੀ ਗੱਲ ਦੱਸ ਦਿਆਂ ਵੀ ਇਹ ਕਹਿ ਸਕਦਾ ਕਿ ਅੰਕਲ ਜੀ ਦੀ ਉਮਰ ਦੇ ਹਾਣੀ ਨੇ ਅਮਰਜੀਤ ਸਿੰਘ ਸੋਢੀ ਸਾਹਿਬ ਆਪਣਾ। ਬਾਬਾ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਰ।
ਵੀ ਬੜਾ ਹੌਸਲਾ ਕੀਤਾ ਤੁਸੀਂ ਵੀ ਲੇਹ ਲਦਾਖ ਲੈ ਗਏ ਇਹਨੂੰ, ਕਿਵੇਂ ਕੋਈ ਦਿੱਕਤ ਤਾਂ ਨਹੀਂ ਆਈ?
ਹਾਂ ਬਿਲਕੁਲ। ਨਹੀਂ, ਕੋਈ ਨਹੀਂ, ਕੋਈ ਟਾਇਰ ਪੰਚਰ ਨਹੀਂ ਹੋਇਆ, ਕੋਈ ਰੇਡੀਏਟਰ ਵਗੈਰਾ ਗਰਮ ਨਹੀਂ ਹੋਇਆ, ਬਿਲਕੁਲ ਨਾਰਮਲ ਗਈ, ਨਾਰਮਲ ਵਾਪਸ ਆਈ।
ਹਾਂ
ਉੱਥੇ ਦੋ ਮਾਡਰਨ ਕਾਰਾਂ ਜਾਣ ਤੋਂ ਰਹਿ ਗਈਆਂ ਜਿਨ੍ਹਾਂ ਨੂੰ ਵਾਪਸ ਆਉਣਾ ਪਿਆ, ਲੇਕਿਨ ਇਹ ਚਲੀ ਗਈ।
ਹਾਂ, ਜਿਹੜੀਆਂ ਨਵੀਆਂ ਕਾਰਾਂ ਤਕਨੀਕਾਂ ਨਾਲ ਲੈਸ, ਤੇ ਇਹ ਚੜ੍ਹ ਗਈ, ਉਹ ਰਹਿ ਗਈ।
ਬਿਲਕੁਲ ਬਿਲਕੁਲ ਚੱਲ ਗਈ ਨਾਲ ਲੈ।
ਤੇ ਅੰਕ ਤੁਸੀਂ ਆਂਟੀ ਜੀ ਨੂੰ ਵੀ ਨਾਲ ਲੈ ਗਏ ਸੀ? ਠੀਕ ਆ, ਬੜਾ ਹੌਸਲਾ ਕੀਤਾ। ਪਹਿਲਾਂ ਆ ਆ ਆ ਕਿਹੜਾ ਰੋਡ ਵੱਜਦਾ ਇਹ?
ਇਹ ਖਰਦੁੰਗਲਾ ਪਾਸ,
ਖਰਦੁੰਗਲਾ ਪਾਸ, ਹਾਈਐਸਟ ਮੋਟਰ ਰੋਡ ਕਹਿੰਦੇ ਨੇ, ਕੀ ਕਹਿੰਦੇ ਇਹਨੂੰ?
ਹਾਈਐਸਟ ਮੋਟਰੇਬਲ ਰੋਡ।
ਮੋਟਰੇਬਲ ਰੋਡ। ਤੇ ਜੈ ਕਿਸਾਨ ਤੇ ਜੈ ਜਵਾਨ ਦਾ ਤੁਸੀਂ ਆ ਨਾਰਾ ਲੈ ਕੇ ਹੈ।
ਬਿਲਕੁਲ,
ਨਹੀਂ ਠੀਕ ਆ ਗੱਲ। ਤੇ ਆ ਵੱਜਦਾ ਹੈ
ਹਾਂ ਬਿਲਕੁਲ,
ਇਹ ਬਾਅਦ ਚ ਲਵਾਇਆ ਲੱਗਦਾ।
ਹਾਂ ਬਹੁਤ ਚਲਾ ਗਿਆ।
ਤੇ ਮੈਂ ਕਹਿੰਦਾ ਵੀ ਤੁਸੀਂ ਕੋਈ ਰੈਲੀ ਨਹੀਂ ਛੱਡਦੇ। ਹੁਣ ਅੱਜ ਆਪਾਂ ਜੈਪੁਰ ਦੇ ਵਿੱਚ ਆ, ਚੰਡੀਗੜ੍ਹ ਦੇ ਵਿੱਚ ਵੀ ਆਪਣੀ ਮੁਲਾਕਾਤ ਹੋਈ, ਦਿੱਲੀ ਵੀ ਆਪਾਂ ਮਿਲੇ, ਹੁਣ ਵੀ ਆਏ ਹੋ।
ਦਿੱਲੀ ਵੀ ਅਸੀਂ ਕਰਕੇ ਆ ਰਹੇ ਹਾਂ, ਹੁਣ ਵੀ ਕਰਕੇ ਆ ਰਹੇ ਹਾਂ ਦਿੱਲੀ ਤੋਂ।
ਤੇ ਮੈਂ ਕਹਿੰਦਾ ਵੀ ਸਫ਼ਰ ਤੇ ਜ਼ਿਆਦਾ ਰਹਿੰਦੇ ਹੋ,
ਬਸ ਇਸ ਤਰ੍ਹਾਂ ਹੀ ਲਾਈਫ ਇੰਜੋਏ ਕਰੀਦੀ ਆ।
ਹਾਂ ਇੰਜੋਏ ਕਰੇ, ਆਨੰਦ ਮਾਣਦੇ ਹੋ ਜ਼ਿੰਦਗੀ ਦਾ। ਉਹ ਕਿਹੜੇ ਏਰੀਏ ਚੋਂ ਆਪਾਂ?
ਬਿਲਕੁਲ। ਪੁਰਾਣਾ ਡਿਸਟ੍ਰਿਕਟ ਫਿਰੋਜ਼ਪੁਰ, ਪੰਜਾਬ।
ਫਿਰੋਜ਼ਪੁਰ ਪੰਜਾਬ, ਸਾਡੇ ਨੇੜੇ ਹੀ ਆ ਗਿਆ ਸਾਡਾ ਮੋਗਾ।
ਬਿਲਕੁਲ ਮੋਗਾ ਜੀ
ਹਾਂ, ਤੇ ਤੁਸੀਂ ਸਫ਼ਰਾਂ ਤੇ ਜ਼ਿਆਦਾ ਰਹਿੰਦੇ, ਗੱਡੀ ਇਹੀ ਰੱਖਦੇ ਹੋ?
ਸਾਡਾ। ਮੋਗਾ ਨਹੀਂ, ਦੋ ਦੋਦਰ ਕਿਆ ਕਰੋ ਦੋਦਰ।
ਦੋਦਰ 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 ਐਂ ਵੀ ਫਿਰ ਸਮਝ ਆ ਜਾਂਦਾ ਦੋਦਰ ਪਿੰਡ ਆ, ਤੁਹਾਡੇ ਰਿਸ਼ਤੇਦਾਰ ਵੀ ਉੱਥੇ ਮੈਂ ਕਹਿੰਦਾ।
ਹਾਂ, ਉੱਥੇ ਮੇਰੀ ਬੇਟੀ ਉੱਥੇ, ਮੈਂ
ਹਾਂ ਬਿਲਕੁਲ, ਦੋਦਰ ਪਿੰਡ ਤੋਂ ਆਪਾਂ। ਤੇ ਆ ਆਹ ਆਹ ਇਹਦਾ ਹੈਗਾ ਵਾ ਹੁੱਡ, ਇਹ ਇਕੱਠਾ ਹੋ ਕੇ ਛੱਤ ਬਣ ਜਾਂਦੀ ਹੈ ਇਹਦੀ।
ਹੁੱਡ ਛੱਤ ਬਣ ਜਾਂਦੀ ਹੈ।
ਤੇ ਕਿੰਨੇ ਸਿਲੰਡਰ ਕਿੰਨੇ ਆ ਇਹ ਕਾਰ ਭਲਾ?
ਚਾਰ ਸਿਲੰਡਰ, ਛੋਟੇ ਛੋਟੇ ਪਿਸਟਨ ਹੁੰਦੇ ਆ।
ਛੋਟੇ ਛੋਟੇ ਪਿਸਟਨ, ਚਾਰ ਸਿਲੰਡਰ। ਨਾ ਕੀ ਆ ਭਲਾ ਇਹਦਾ ਨਾ ਤਾਂ ਪਤਾ ਵੀ ਨਹੀਂ ਕੀਤਾ ਆਪਾਂ।
ਫੀਏਟ ਤੋਂ,
Fiat ਪੰਜ ਸੌ ਸੀਸੀ ਹੈ ਨਾ,
ਹਾਂ, Fiat ਪੰਜ ਸੌ ਸੀ ਮਾਡਲ,
ਪੰਜ ਸੌ ਸੀ ਮਾਡਲ, ਮੈਂ ਕਹਿੰਦਾ ਸੀਸੀ ਲਿਖਿਆ, ਸੀ ਮਾਡਲ।
ਸੀਸੀ ਨਹੀਂ, ਸੀ ਮਾਡਲ,
ਬਿਲਕੁਲ ਜੀ, ਕਮਾਲ ਦੀ ਕਾਰ ਆ ਦੇਖੋ। ਤੇ ਇਹ ਪੈਟਰੋਲ ਤੇ ਹੀ ਆ ਨਾ?
ਪੈਟਰੋਲ ਤੇ।
ਪੈਟਰੋਲ ਤੇ ਹੀ ਆ ਇਹ। ਤੇ ਆ ਦੇਖੋ ਅੰਦਰੋਂ ਕਰਨਾ ਇਹ ਦਿਖਾ ਦੀ ਲੈ। ਤੇ ਅੰਕਲ ਜੀ ਦਾ ਇੱਕ ਆ ਬੈਗ ਪਿਆ ਵਾ, ਇਹਨਾਂ ਨੇ ਕਿੰਨਾ ਹੁਣ ਤੱਕ ਦਾ ਅੰਦਾਜ਼ਾ ਲਾਇਆ ਵੀ ਕਿੰਨੇ ਹਜ਼ਾਰ ਕਿਲੋਮੀਟਰ ਕੱਢਤਾ ਹੋਊ?
ਨਹੀਂ, ਕੋਈ ਰਿਕਾਰਡ ਨਹੀਂ।
ਕਦੇ ਕੀਤਾ ਹਿਸਾਬ ਕਿਤਾਬ?
ਤਿੰਨ ਦਫਾ ਓਵਰਹਾਲ ਹੋ ਚੁੱਕਾ ਇੰਜਨ, ਤਿੰਨ ਤਿੰਨ ਦਫਾ, ਹਾਂ, ਓਵਰਹਾਲ।
ਤਿੰਨ ਵਾਰ ਓਵਰਹਾਲ। ਕਿੰਨੀ ਕਮਾਤੀ ਫਿਰ, ਹੈ ਕੋਈ ਅੰਦਾਜ਼ਾ? ਜਾਂ
ਅੰਦਾਜ਼ਾ ਮੋਰ ਦੈਨ ਦੋ ਲੱਖ।
ਇੰਜਣਾਂ ਦੇ ਇੰਜਣ ਮੁਕਾਤੇ ਤੁਸੀਂ ਕਹਿ ਸਕਦੇ ਆਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ, ਤਿੰਨ ਪੀੜ੍ਹੀਆਂ ਜਿੰਨੀ ਇਕੱਲੀ ਅੰਕਲ ਜੀ ਨੇ ਗੱਡੀ ਚਲਾਤੀ ਆ। ਤੇ ਮੈਂ ਕਹਿੰਦਾ ਛੱਤਰ ਕੁ ਸਾਲ ਉਮਰ ਆ ਤੁਹਾਡੀ ਹੈ ਨਾ?
ਨਹੀਂ, ਮੇਰੀ ਅੱਸੀ ਹੋਣ ਵਾਲੀ ਹੈ।
ਅੱਸੀ ਅੱਸੀ ਦੇ ਨੇੜੇ, ਅੱਸੀ ਸਾਲ।
ਹਾਂ, ਅੱਸੀ।
ਤੇ ਜਦੋਂ ਆਪਾਂ ਲੇਹ ਦਾ ਟੂਰ ਲਾਇਆ ਸੀ ਉਦੋਂ ਕਿੰਨੀ ਸੀ ਉਮਰ ਹੋਊਗੀ?
ਉਹ ਐਸੇ ਸਾਲ, ਪਿਛਲੇ ਸਾਲ ਲਗਾਇਆ।
ਲੈ ਉਨਾਸੀ ਅੱਸੀ ਸਾਲ ਦੀ ਉਮਰ ਦੇ ਵਿੱਚ ਲੇਹ ਲਦਾਖ ਦਾ ਟੂਰ ਆਹ ਕਾਰ ਤੇ ਲਾਇਆ। ਗੱਲ ਇਹ ਤੁਹਾਨੂੰ ਇਹ ਕਾਰ ਬਾਹਲੀ ਜਵਾਨ ਲੱਗਦੀ ਹੈ ਕਿ ਤੁਸੀਂ ਬਾਹਲੇ ਜਵਾਨ ਲੱਗਦੇ ਹੋ?
ਦੋਨੋਂ ਹੀ ਹੈ, ਇੱਕੋ ਜਿਹੇ ਹੈ, ਇੱਕੋ ਜਿਹੇ ਹੈ, ਨਹਿਲੇ ਤੇ ਦਹਿਲਾ।
ਇੱਕੋ ਜਿਹੀ ਆ। ਨਹੀਂ ਠੀਕ ਆ, ਨੈਲੇ ਤੇ ਦਿਲ ਆ।
ਤੇ ਪੱਗ ਵੀ ਤੁਸੀਂ car ਦੇ ਨਾਲ ਮੈਚ ਕਰਦੀ ਬੰਨ੍ਹਦੇ ਹੋ?
ਮੈਂ ਮੈਚ ਕਰਦੀ ਬੰਨ੍ਹਦਾ।
ਇਹ ਐਂ ਐ ਸੋਚ ਕੇ ਬੰਨ੍ਹਦੇ ਹੁੰਦੇ ਹੋ?
ਬਿਲਕੁਲ ਬਿਲਕੁਲ।
ਹਾਂ, ਦੇਖੋ ਵੀ ਪੱਗ ਵੀ ਅੰਕਲ ਜੀ car ਦੇ ਨਾਲ ਮੈਚ ਕਰਦੀ ਬੰਨ੍ਹਦੇ ਆ, ਕਮਾਲ। ਦੇਖੋ ਵੀ ਇਹ ਚ ਏਸੀ ਉਸੀ ਤਾਂ ਨਹੀਂ ਸੀ ਹੁੰਦਾ ਹਨਾ, ਸਿਰਫ ਆ ਤੁਹਾਡੀ ਆ ਨਿੱਕੀ ਜਿਹੀ ਪੱਖੀ ਲਾਈ ਆ।
ਏਸੀ ਨਹੀਂ ਹੁੰਦਾ ਸੀ ਉਸ। ਹਾਂ, ਪੱਖਾ ਲੱਗਾ ਹੈ।
ਹਾਂ ਬਿਲਕੁਲ। ਤੇ ਦੇਖੋ ਇਹ ਇਹ ਤੁਸੀਂ ਇਹਨਾਂ ਜਿਵੇਂ ਹੁਣ ਆਪਣੇ ਕੀ ਬੰਦੇ ਤੰਗ ਆ ਜਾਂਦੇ ਜ਼ਿੰਦਗੀ ਤੋਂ, ਸਵਾਦ ਨਹੀਂ ਲੈ ਪਾਉਂਦੇ, ਤੇ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਹਾਂਜੀ, ਹਾਂ,
ਤੁਹਾਡਾ ਕਿਵੇਂ ਮਤਲਬ ਕਿਵੇਂ ਮੈਨੇਜ ਕਰ ਲੈਂਦੇ ਹੋ ਇੰਨਾ ਕੁਛ?
ਜ਼ਿੰਦਗੀ ਦਾ ਕੋਈ ਪੈਸ਼ਨ ਹੋਣਾ ਚਾਹੀਦਾ, ਤੁਹਾਡੀ ਹੌਬੀ ਹੋਣੀ ਚਾਹੀਦੀ ਹੈ ਤੇ ਇਨਸਾਨ ਯੰਗ ਰਹਿੰਦਾ।
ਕੋਈ ਸ਼ੌਂਕ ਹੋਵੇ, ਸ਼ੌਂਕ
ਹਾਂ, ਕੋਈ ਸ਼ੌਕ ਹੋਵੇ ਕਿਸੇ ਚੀਜ਼ ਦਾ, ਕਾਰਾਂ ਦਾ ਹੋਵੇ, ਕਿਸੇ ਹੋਰ ਚੀਜ਼ ਦਾ ਹੋਵੇ।
ਚੰਗਾ ਸ਼ੌਂਕ ਹੋਵੇ।
ਹਾਂ, ਤੁਸੀਂ ਚੰਗਾ ਸ਼ੌਕ ਪਾਲੋ, ਲਾਈਫ ਇੰਜੋਏ ਕਰਦੇ ਹੋ।
ਹੂੰ ਹਾਂ, ਦਾਰੂ ਦਾ ਸ਼ੌਂਕ ਨਾ ਹੋਵੇ, ਮਾੜੇ ਸ਼ੌਂਕ ਨਾ ਹੋਣ, ਚੰਗੇ ਹੋਣ।
ਦਾਰੂ ਦਾ ਹੋਵੇ, ਥੋੜ੍ਹਾ ਹੋਵੇ, ਲਿਮਟ 'ਚ ਹੋਵੇ।
ਨਹੀਂ ਠੀਕ ਹੈ ਗੱਲ। ਇਹਦੀ ਇਹਦੀਆਂ ਖਿੜਕੀਆਂ ਹੀ ਖੁੱਲਦੀਆਂ, ਲੈ ਆਹ ਦੇ, ਇਹਨੂੰ ਸੁਸਾਈਡ ਵਿੰਡੋ ਨਹੀਂ ਸੀ ਕਹਿੰਦੇ ਹੁੰਦੇ?
ਹਾਂ, ਉਲਟੇ ਖੁੱਲ੍ਹਦੇ, ਸੁਸਾਈਡ ਵਿੰਡੋ ਕਰ, ਦੋ ਹੀ ਦਰਵਾਜ਼ੇ।
ਦੋ ਹੀ ਦਰਵਾਜ਼ੇ ਆ ਇਹਦੇ। ਲੈ ਇਹਦਾ ਮੰਜੇ ਕਿ ਜਿੰਨਾ ਥਾਂ ਘੇਰਦੀ ਆ ਨਾ, ਇੱਕ ਪਾਸੇ ਆਪਦਾ ਮੰਜਾ ਲੱਗਾ, ਨਾਲ ਇਹਦਾ ਲਾਇਆ, ਡਬਲ ਬੈੱਡ ਜਿੱਡਾ ਕੰਮ ਆ ਇਹਦਾ।
ਬਿਲਕੁਲ, ਡਬਲ ਬੈੱਡ ਜਿਹੜਾ।
ਲੈ ਠੀਕ ਆ ਗੱਲਬਾਤ ਪੂਰੀ। ਤੇ ਹੁਣ ਅਗਲਾ ਟੂਰ ਫਿਰ ਕਿਹੜੇ ਪਾਸੇ ਨੂੰ ਇਰਾਦਾ, ਫਿਰ ਕੀ ਬਣਦਾ ਹੁਣ ਇਰਾਦਾ?
ਅਗਲਾ ਦੇਖੋ ਕਿੱਥੇ ਟਾਈਮ ਨਾਲ ਸੋਚਾਂਗੇ।
ਮੈਨੂੰ ਐਂ ਲੱਗਦਾ ਤੁਸੀਂ ਟੂਰ ਜਾਣੇ ਪਹਿਲਾਂ ਮੈਂ ਸੋਚਦੇ ਬਾਅਦ ਚ ਤੁਸੀਂ।
ਬਿਲਕੁਲ ਬਿਲਕੁਲ, ਇੰਝ ਹੀ ਹੁੰਦਾ।
ਹਾਂ, ਕਿਉਂਕਿ ਕੰਮ ਤੁਹਾਡੇ ਆਹ ਇੰਜਣ ਦੇਖੋ ਦਰਸ਼ਕ, ਨਿੱਕਾ ਜਿਹਾ ਇੰਜਣ, ਕਿੰਨੇ ਸੀਸੀ ਇੰਜਣ ਹੋਊ ਜੀ ਇਹਦਾ?
ਪੰਜ ਸੌ ਸੱਤਰ ਸੀਸੀ,
ਪੰਜ ਸੌ ਸੱਤਰ ਸੀਸੀ। ਕਿੰਨੇ ਸਿਲੰਡਰ ਇਹ?
ਫੋਰ ਸਿਲੰਡਰ ਦੇਖ ਲਓ।
ਫੋਰ ਸਿਲੰਡਰ। ਦੇਖੀਏ ਮਾੜਾ ਜਿਹਾ, Fiat ਵਾਲਿਆਂ ਦੀ ਆ। ਮੈਨੂੰ ਐਂ ਲੱਗਦਾ ਵੀ Fiat ਵਾਲਿਆਂ ਨੂੰ ਸਨਮਾਨਿਤ ਕਰਨਾ ਚਾਹੀਦਾ ਤੁਹਾਨੂੰ। ਕਦੇ ਹੋਈ ਗੱਲ ਇਦਾਂ ਵੀ ਇਟਲੀ ਦੀ car ਆ, ਮਤਲਬ Fiat ਵਾਲਿਆਂ ਨੂੰ ਜਾ ਕੇ ਨਾ ਸਪੈਸ਼ਲ ਤੁਹਾਨੂੰ ਸਨਮਾਨਿਤ ਕਰਨਾ ਚਾਹੀਦਾ, ਤੇ ਕੋਈ ਵੱਡੀ car ਤੁਹਾਨੂੰ ਇਹਦੇ ਬਿਨਾਂ ਇੱਕ ਹੋਰ ਵੀ ਦੇਣੀ ਚਾਹੀਦੀ ਆ ਉਹਨਾਂ ਨੂੰ, ਕਿਉਂਕਿ ਜਿਸ ਹਿਸਾਬ ਦੇ ਉਹਨਾਂ ਦੀ ਵਿਰਾਸਤ ਸਾਂਭੀ ਹੈ, ਇੰਨਾ ਪ੍ਰਚਾਰ ਤਾਂ ਉਹਨਾਂ ਦਾ ਕਿਸੇ ਹੋਰ ਹੀਰੋ ਹੀਰੋਇਨ ਐਕਟਰ ਨੇ ਨਹੀਂ ਸੀ ਕਰਨਾ ਜਿੰਨਾ ਪ੍ਰਚਾਰ ਉਹਨਾਂ ਦਾ ਤੁਸੀਂ ਕਰਤਾ Fiat ਲੈ ਕੇ।
ਨਹੀਂ ਹੋਈ ਨਹੀਂ, ਇਹ ਇਟਲੀ ਦੀ ਹੈ car.
ਮੰਨਦੇ ਹੋ ਨਾ ਇਹ ਗੱਲ ਨੂੰ?
ਬਿਲਕੁਲ,
ਦੇਖੋ ਲੈ, ਚਾਰ ਛੇ ਸਿਲੰਡਰ ਆ ਨਾ, ਚਾਰ ਸਿਲੰਡਰ ਆ।
ਚਾਰ ਸਿਲੰਡਰ
ਦੇਖੋ ਲੈ, ਪੈਟਰੋਲ ਦੇ ਤੇ ਨਿੱਕਾ ਜਿਹਾ ਇੰਜਣ ਆ। ਹਾਂ, ਤੇ ਆਹ ਇੰਡੀ ਇੰਡੀਕੇਟਰ ਸਾਰਾ ਕੁਝ ਚੱਲਦਾ ਵਾ, ਸਾਰਾ ਕੁਝ ਚੱਲਦਾ।
ਸਭ ਚੱਲਦਾ।
ਵੱਡੀਆਂ ਗੱਡੀਆਂ ਵੀਰ ਗਈਆਂ ਸੀ, ਪਰ ਅੰਕਲ ਜੀ ਵਾਲੀ ਆਹ car ਨਹੀਂ ਵੀਰੀ। ਹੂੰ ਆਹ ਤੁਹਾਡੇ ਮਾਰ ਕੇ ਹੁਣ ਤੱਕ ਹਨਾ, vintage classic car and motor ਕੀ ਹੈ, ਮੋਟਰਸਾਈਕਲ ਰੈਲੀ ਹੈ ਨਾ, ਚੰਡੀਗੜ੍ਹ ਵਾਲਾ ਕਲੱਬ ਆ, ਉੱਥੇ ਵੀ ਮੈਂ ਜਾ ਕੇ ਆਇਆ ਸੀ ਕਿਰਾਂ।
ਹਾਂਜੀ, ਇਹ ਸਾਡੇ ਕਲੱਬ ਆ ਚੰਡੀਗੜ੍ਹ ਦਾ, ਚੰਡੀਗੜ੍ਹ ਦਾ ਕਲੱਬ।
ਤੇ ਚੰਗਾ ਵੀ ਅੰਕਲ ਜੀ, ਧੰਨਵਾਦ ਤੁਹਾਡੇ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਮਾਂ ਦਿੱਤਾ। ਤਾਂ ਮੇਲ ਹੁੰਦੇ ਰਹਿੰਦੇ ਆ। ਧੰਨਵਾਦ, ਮਿਹਰਬਾਨੀ।